ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਫੂਡ ਮੰਤਰੀ ਹਾਏ ਹਾਏ! ਦੱਬ ਕੇ ਪਿੱਟੋ ਹਾਏ ਹਾਏ! ਦੱਬ ਕੇ ਪਿੱਟੋ ਹਾਏ ਹਾਏ! ਫੂਡ ਟਰੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੂਡ ਸੈਕਟਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਨਾਲ ਵਾਅਦਾ ਹੋਇਆ ਸੀ, ਪੰਜਾਬ ਸਰਕਾਰ ਨੇ ਕੀਤਾ ਸੀ। ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ, ਸੱਤ ਇੱਕ ਦੋ ਹਜ਼ਾਰ ਚੌਵੀ ਤੋਂ ਜਦੋਂ ਅਸੀਂ ਆਪਣੀਆਂ ਮੰਗਾਂ ਪ੍ਰਤੀ ਸੰਗਰੂਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਕੋਠੀ ਦੇ ਨਜ਼ਦੀਕ ਧਰਨਾ ਲਾਇਆ ਹੋਇਆ ਹੈ।
ਫੂਡ ਟਰੈਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੂਡ ਸੈਕਟਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤੇ ਜਿਹੜੇ ਸਾਡੇ ਨੇੜੇ ਨੇੜੇ ਗੋਦਾਮ ਨੇ ਜਾਂ ਮੰਡੀਆਂ ਨੇ, ਸੈਲਰ ਨੇ, ਉਹ ਇੱਕ ਕਲਸਟਰ ਦੇ ਵਿੱਚ ਹੁੰਦੀਆਂ ਸਨ। ਇੱਕ ਦਾਇਰਾ ਹੁੰਦਾ ਸੀ ਕਿ ਇਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਉਹ ਵੀ ਢਹਿ ਢੇਰੀ ਕਰਤਾ ਤੇ ਜਿਹੜਾ ਠੇਕੇਦਾਰੀ ਸਿਸਟਮ ਸਮਾਪਤ ਕਰਨਾ ਸੀ, ਉਹ ਵੀ ਸਾਈਡ ਤੇ ਕਰਤਾ। ਇਸ ਕਰਕੇ ਸਾਨੂੰ ਮਜਬੂਰਨ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਾ ਪਿਆ।
ਦੱਬ ਕੇ ਪਿੱਟੋ ਹਾਏ ਹਾਏ! ਦੱਬ ਕੇ ਪਿੱਟੋ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ
ਮੇਰਾ ਨਾਮ ਮੋਹਨ ਸਿੰਘ ਹੈ ਜੀ, ਪੱਲੇਦਾਰ ਯੂਨੀਅਨ ਦਾ ਲੇਬਰ ਸੰਘ ਚੇਅਰਮੈਨ ਪੰਜਾਬ।
ਕਿਹੜੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਇਹ ਮੰਗਾਂ ਜੀ ਸਾਡੀ ਪੰਜਾਬ ਸਰਕਾਰ ਨਾਲ ਵਾਅਦਾ ਹੋਇਆ ਸੀ, ਪੰਜਾਬ ਸਰਕਾਰ ਨੇ ਕੀਤਾ ਸੀ। ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ, ਸੱਤ ਇੱਕ ਦੋ ਹਜ਼ਾਰ ਚੌਵੀ ਤੋਂ ਜਦੋਂ ਅਸੀਂ ਆਪਣੀਆਂ ਮੰਗਾਂ ਪ੍ਰਤੀ ਸੰਗਰੂਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਦੀ ਕੋਠੀ ਦੇ ਨਜ਼ਦੀਕ ਧਰਨਾ ਲਾਇਆ ਹੋਇਆ ਹੈ, ਤਾਂ ਲੋਕ ਸਭਾ ਤੋਂ ਚੋਣਾਂ ਤੋਂ ਪਹਿਲਾਂ ਸਾਨੂੰ ਪੰਜਾਬ ਸਰਕਾਰ ਤੇ ਪੰਜਾਬ ਦੀ ਫੂਡ ਸਪਲਾਈ ਦੀ ਜਿਹੜੀ ਟੀਮ ਹੈ, ਉਹਦੇ ਵਿੱਚ ਫੂਡ ਸੈਕਟਰੀ, ਫੂਡ ਡਾਇਰੈਕਟਰ ਨੇ ਵਿਸ਼ਵਾਸ ਦੇ ਵਿੱਚ ਲੈ ਲਿਆ ਕਿ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਹੈ, ਉਹ ਲਗਭਗ ਤੈਅ ਹੋ ਚੁੱਕਿਆ ਕਿ ਠੇਕੇਦਾਰੀ ਪ੍ਰਥਾ ਖਤਮ ਹੋ ਗਈ। ਪਰੰਤੂ ਕੋਡ ਆਫ ਕੰਡਕਟ ਹੋਣ ਕਰਕੇ ਵੀ ਇਹ ਅਸੀਂ ਨੋਟੀਫਿਕੇਸ਼ਨ ਤੁਹਾਡਾ ਜਾਰੀ ਨਹੀਂ ਕਰ ਸਕਦੇ, ਤੁਹਾਡਾ ਨੋਟੀਫਿਕੇਸ਼ਨ ਦੋ ਜੁਲਾਈ ਤੋਂ ਬਾਅਦ ਜਾਰੀ ਕਰ ਦਿਆਂਗੇ। ਪਰੰਤੂ ਜਦੋਂ ਅਠਾਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਪੰਜਾਬ ਸਰਕਾਰ ਵੱਲੋਂ ਮਜ਼ਦੂਰ ਮਾਰੂ ਨੀਤੀਆਂ ਵਾਲੀ ਪਾਲਿਸੀ ਜਾਰੀ ਕੀਤੀ ਗਈ, ਤਾਂ ਉਹਦੇ ਵਿੱਚ ਜਿਹੜਾ ਪੱਲੇਦਾਰ ਮਜ਼ਦੂਰਾਂ ਨੂੰ ਦਿੱਤਾ ਜਾ ਰਿਹਾ ਸੀ, ਉਹ ਵੀ ਖੋਲ੍ਹਿਆ, ਕਿਉਂਕਿ ਸਾਡਾ ਇੱਕ ਕੰਮ ਹੈ। ਜੇਕਰ ਅਸੀਂ ਗੱਲ ਕਰੀਏ, ਭਾਵੇਂ ਪਟਿਆਲੇ ਦੇ ਵਿੱਚ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਪਟਿਆਲੇ ਦੀ ਗੱਲ ਕਰੀਏ, ਪਟਿਆਲੇ ਦੇ ਜਿਹੜੇ ਸਾਡੇ ਨੇੜੇ ਨੇੜੇ ਗੋਦਾਮ ਨੇ ਜਾਂ ਮੰਡੀਆਂ ਨੇ, ਸੈਲਰ ਨੇ, ਉਹ ਇੱਕ ਕਲਸਟਰ ਦੇ ਵਿੱਚ ਹੁੰਦੀਆਂ ਸਨ। ਇੱਕ ਦਾਇਰਾ ਹੁੰਦਾ ਸੀ ਕਿ ਇਹਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਉਹ ਵੀ ਢਹਿ ਢੇਰੀ ਕਰਤਾ ਤੇ ਜਿਹੜਾ ਠੇਕੇਦਾਰੀ ਸਿਸਟਮ ਸਮਾਪਤ ਕਰਨਾ ਸੀ, ਉਹ ਵੀ ਸਾਈਡ 'ਚ ਕਰਤਾ। ਇਸ ਕਰਕੇ ਸਾਨੂੰ ਮਜਬੂਰਨ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਾ ਪਿਆ। ਤਾਂ ਹੀ ਅੱਜ ਪੰਜਾਬ ਦੇ ਵਿੱਚ ਪੱਲੇਦਾਰ ਮਜ਼ਦੂਰ ਯੂਨੀਅਨਾਂ ਵੱਲੋਂ ਜਿਹੜਾ ਕੰਮ ਹੈ ਉਹ ਲੋਡਿੰਗ ਦਾ, ਭਾਵੇਂ ਸਪੈਸ਼ਲ ਲੋਡਿੰਗ ਦਾ ਜਾਂ ਬਾਰਦਾਨਾ ਲੋਡਿੰਗ, ਕੋਈ ਵੀ ਕੰਮ ਨਹੀਂ ਅਸੀਂ ਕਰ ਰਹੇ, ਪੂਰਾ ਕੰਮ ਟੋਟਲ ਬੰਦ ਕਰ ਦਿੱਤਾ।
ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਤੁਸੀਂ ਧਰਨਾ ਪ੍ਰਦਰਸ਼ਨ ਲਾਇਆ ਸੀ, ਤੁਸੀਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋਈ ਸੀ, ਫਿਰ ਮੁੜ ਪ੍ਰਸ਼ਾਸਨ ਕੀ ਲੱਗ ਰਿਹਾ, ਸੁਣਵਾਈ ਕਿਉਂ ਨਹੀਂ ਹੋ ਰਹੀ ਤੁਹਾਡੀ?
ਉਹ ਇਹੀ ਗੱਲ ਸੀ ਜਿਹੜੀ ਤੁਹਾਨੂੰ ਦੱਸ ਰਹੇ ਹਾਂ। ਉਹ ਸਾਡਾ ਜਿਹੜਾ ਮੰਗ ਪੱਤਰ ਦੇਣਾ ਸੀ ਕਿ ਜੋ ਤੁਸੀਂ ਵਾਅਦਾ ਕੀਤਾ, ਵਾਅਦੇ ਦੇ ਮੁਤਾਬਕ ਸਾਡਾ ਜਿਹੜਾ ਕੰਮ ਹੈ ਉਹ ਪੱਲੇਦਾਰ ਮਜ਼ਦੂਰਾਂ ਨੂੰ ਸੌਂਪ ਦਿੱਤਾ ਜਾਵੇ।
ਕਿਸੇ ਮੰਤਰੀ ਨਾਲ ਗੱਲਬਾਤ ਹੋਈ ਤੁਹਾਡੀ?
ਮੰਤਰੀ, ਰਿਲੇਟਡ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਨਾਲ ਗੱਲਬਾਤ ਹੋਈ, ਤਾਂ ਜਦੋਂ ਉਹਨਾਂ ਕੋਲ ਅਸੀਂ ਗਏ, ਪਹਿਲਾਂ ਤੋਂ ਟਾਲ ਮਟੋਲ ਜਿਹੀ ਹੀ ਕਰਦੇ ਨਜ਼ਰ ਆਏ, ਪਰੰਤੂ ਉਹਨਾਂ ਦਾ ਜਿਹੜਾ ਰਵੱਈਆ ਸੀ ਇਹ ਸੀ ਕਿ ਪੰਜਾਬ ਦੇ ਮਜ਼ਦੂਰਾਂ ਤੋਂ ਅਸੀਂ ਕੰਮ ਹੀ ਨਹੀਂ ਕਰਾਉਣਾ, ਕਿਉਂਕਿ ਜਿਹੜੀ ਉਹਦੀ ਲੋਗੋ ਸੀ ਉਹ ਕਹਿੰਦਾ ਸੀ ਕਿ ਮੈਂ ਤੁਹਾਨੂੰ ਜਾਣਦਾ ਹੀ ਨਹੀਂ। ਜਦੋਂ ਇੱਕ ਮਿਨਿਸਟਰ ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਨੂੰ ਇਹ ਗੱਲ ਕਹਿ ਦੇ ਕਿ ਮੈਂ ਤੁਹਾਨੂੰ ਜਾਣਦਾ ਹੀ ਨਹੀਂ, ਤਾਂ ਉਹ ਤੋਂ ਲਗਭਗ ਆਪਾਂ ਨੂੰ ਹਿਸਾਬ ਲੱਗ ਜਾਂਦਾ, ਤੈਅ ਹੋ ਜਾਂਦਾ ਕਿ ਇਹ ਜਿਹੜੀ ਸਰਕਾਰ ਹੈ ਇਹ ਕੰਮ ਕਰਾਉਣ ਤੋਂ ਪੰਜਾਬ ਦੇ ਪੱਲੇਦਾਰ ਮਜ਼ਦੂਰਾਂ ਤੇ ਰਾਜੀ ਨਹੀਂ।
ਇਹ ਪੂਰੇ ਪ- ਪੰਜਾਬ ਦੇ ਸੂਬੇ ਵਿੱਚ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਪੂਰੇ ਪੰਜਾਬ 'ਚ ਚੱਲ ਰਿਹਾ ਜੀ। ਪਹਿਲਾਂ ਸਾਡਾ ਦਸ ਤਰੀਕ ਨੂੰ ਬਠਿੰਡੇ ਹੋਇਆ, ਕੱਲ੍ਹ ਸਾਡਾ ਮਾਨਸਾ ਹੋਇਆ, ਅੱਜ ਸਾਡਾ ਇੱਥੇ ਪਟਿਆਲੇ ਦੇ ਵਿੱਚ ਹੈ। ਇੱਕ ਵੱਡਾ ਜਿਹੜਾ ਪ੍ਰੋਗਰਾਮ ਹੈ ਉਹ ਕੱਲ੍ਹ ਸੰਗਰੂਰ ਸੀਐਮ ਸਾਹਿਬ ਦੀ ਕੋਠੀ ਦੇ ਮੂਹਰੇ ਅਸੀਂ ਰੋਸ ਮੁਜ਼ਾਹਰਾ ਕਰਾਂਗੇ। ਉਹਦੇ ਵਿੱਚ ਅਸੀਂ ਸੀਆਈਡੀ ਰਾਹੀਂ, ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦੇ ਹਾਂ, ਉੱਥੇ ਕੋਈ ਵੱਡਾ ਫੈਸਲਾ ਵੀ ਲਿਆ ਜਾ ਸਕਦਾ ਇਸ ਵਿਸ਼ੇ ਤੇ ਕਿ ਪੰਦਰਾਂ ਅਗਸਤ ਨੂੰ ਸੀਐਮ ਸਾਹਿਬ ਝੰਡਾ ਚੜਾਉਣਗੇ ਤੇ ਦੂਜੇ ਪਾਸੇ ਪੱਲੇਦਾਰ ਮਜ਼ਦੂਰ ਜਾਂ ਤਾਂ ਉੱਥੇ ਕੋਈ ਲੀਡਰ ਜਾਂ ਵਰਕਰ ਮਰਨ ਵਰਤ ਤੇ ਬੈਠੇਗਾ ਜਾਂ ਫਿਰ ਭੁੱਖ ਹੜਤਾਲ ਤੇ ਬੈਠੇਗਾ।
ਹੁਣ ਕੀ ਰਣਨੀਤੀ ਰਹੇਗੀ ਤੇ ਪ੍ਰਦਰਸ਼ਨ ਇੱਥੇ ਸਮਾਪਤ ਹੋਏਗਾ ਕਿ ਅੱਗੇ ਵੀ ਜਾਓਗੇ ਜੀ?
ਨਹੀਂ ਨਹੀਂ, ਇਹ ਪ੍ਰਦਰਸ਼ਨ ਅਜੇ ਸ਼ੁਰੂ ਹੋਣਾ ਜੀ। ਪੰਜਾਬ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਮੇਰੇ ਨਾਲ ਖੜੀ ਹੈ, ਕਿਉਂਕਿ ਇਹ ਇਕੱਲੇ ਜ਼ਿਲ੍ਹੇ ਪਟਿਆਲੇ ਦਾ ਪ੍ਰੋਗਰਾਮ ਹੈ, ਲੀਡਰਸ਼ਿਪ ਪੰਜਾਬ ਦੀ ਬੁਲਾਈ ਹੋਈ ਹੈ, ਕਿਉਂਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਜਿਹੜੇ ਕਰਨੇ ਨੇ। ਤਾਂ ਕਰਕੇ ਹੁਣ ਅਸੀਂ ਇੱਥੋਂ ਮਾਰਚ ਕਰਕੇ ਡੀਸੀ ਦਫ਼ਤਰ ਪਹੁੰਚਾਂਗੇ, ਉੱਥੇ ਜਾ ਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ। ਅਜੇ ਵੀ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਜੋ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਪੰਜਾਹ ਪਰਸੈਂਟ ਅਬੱਵ ਦੇ ਰੇਟ ਫਿਕਸ ਕਰਕੇ ਵੀ ਤੁਹਾਨੂੰ ਦੇ ਦਿੱਤੇ ਜਾਣਗੇ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਪੰਜਾਬ ਦੀ ਜਨਤਾ ਦਾ ਜੋ ਹੱਕ ਹੈ, ਜੋ ਪੱਲੇਦਾਰ ਮਜ਼ਦੂਰਾਂ ਦੀ ਦਸ ਨੌਹਾਂ ਦੀ ਕਿਰਤ ਦਾ ਪੈਸਾ ਹੀ ਮੰਗ ਰਹੇ ਹੈ, ਨਾ ਕੋਈ ਅਸੀਂ ਇਹ ਨਹੀਂ ਕਹਿ ਰਹੇ ਵੀ ਸਾਡਾ ਕੋਈ ਕਰਜ਼ਾ ਮਾਫ ਕਰ ਦਿਓ ਜਾਂ ਸਾਨੂੰ ਕੋਈ ਤੁਸੀਂ ਪਰਮਾਨੈਂਟ ਕਰ ਦਿਓ। ਸਿਰਫ ਤੇ ਸਿਰਫ ਮੰਗ ਕਿੰਨੀ ਕੁ ਹੈ ਕਿ ਪੱਲੇਦਾਰ ਮਜ਼ਦੂਰ ਜੋ ਕੰਮ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਦੀ ਬੋਰੀ ਚੁੱਕਦਾ, ਉਹਦਾ ਜਿਹੜਾ ਪੂਰੇ ਦਾ ਪੂਰਾ ਪੈਸਾ ਉਹ ਪੱਲੇ ਮਜ਼ਦੂਰ ਪੱਲੇਦਾਰ ਮਜ਼ਦੂਰ ਨੂੰ ਦੇ ਦਿੱਤਾ ਜਾਵੇ। ਇਹਦੇ ਵਿੱਚ ਹੁਣ ਤੁਸੀਂ ਲਾ ਲਓ ਵੀ ਕਿੱਡੀ ਕੁ ਜਿਹੜੀ ਡਿਮਾਂਡ ਹੈ ਪੱਲੇਦਾਰ ਮਜ਼ਦੂਰਾਂ ਦੀ। ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਮੈਂ ਸਭ ਤੋਂ ਪਹਿਲਾਂ ਜੇਕਰ ਕੋਈ ਕੰਮ ਕਰਾਂਗਾ ਤਾਂ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ ਪੱਲੇਦਾਰ ਮਜ਼ਦੂਰਾਂ ਦਾ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਭੁਗਤਾਨ ਪੰਜਾਬ ਦੇ ਵਿੱਚ ਕਰਾਂਗਾ, ਤੇ ਪੈਂਤੀ ਚਾਲੀ ਸਾਲਾਂ ਤੋਂ ਜਿਹੜੀ ਸਰਕਾਰਾਂ ਵਾਅਦੇ ਕਰਦੀ ਆ ਰਹੀ ਸੀ, ਉਹ ਮੈਂ ਪਹਿਲੇ ਨੰਬਰ ਤੇ ਕੰਮ ਕਰਕੇ ਦਿਖਾਵਾਂਗਾ ਤੇ ਪੰਜਾਬ ਦੇ ਮਜ਼ਦੂਰਾਂ ਨੂੰ ਖੁਸ਼ਹਾਲ ਬਣਾਵਾਂਗਾ।
ਠੀਕ ਹੈ ਜੀ।